ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਸਨ ਕਿ ਜੇ guru ਦੀ ਨਿਗਾਹ ਹੋ ਜਾਵੇ ਤਾਂ ਗੁਰੂ ਸਾਹਿਬ ਜੀ ਰਹਿਮਤਾਂ ਦੇ ਮੀਂਹ ਵਰਸਾ ਦਿੰਦੇ ਆ, ਬੰਦੇ ਦੀ ਕਿਸਮਤ ਉਹਦੇ ਭਾਗ ਬਦਲ ਦਿੰਦੇ ਆ, ਪੁੱਠੇ ਪਏ ਲੇਖ ਵੀ ਸਿੱਧੇ ਕਰ ਦਿੰਦੇ ਆ, guru ਦੀ ਇੱਕ ਨਜ਼ਰ ਹੀ ਨਿਹਾਲ ਕਰ ਦਿੰਦੀ ਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। guru ਦੀ ਨਜ਼ਰ ਦੇ ਨਾਲ ਸਭ ਕੁਝ ਮਿਲ ਜਾਂਦਾ ਹੈ। ਪਰ ਸਵਾਲ ਇਹ ਆ ਕਿ guru ਦੀ ਨਜ਼ਰ ਹੁੰਦੀ ਕਿੰਨਾ ਤੇ ਆ, guru ਦੀ ਕਿਰਪਾ ਹੁੰਦੀ ਕਿੰਨਾ ਤੇ ਆ। ਤਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆਪ ਜੀ ਦੇ ਨਾਲ ਸਾਂਝੇ ਕਰਾਂਗੇ ਕਿ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਕਿੰਜ ਹਾਸਲ ਕਰ ਸਕਦੇ ਹਾਂ। ਨਾਲ ਹੀ ਗੱਲ ਕਰਾਂਗੇ ਕਿ ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਆ, ਜਦੋਂ ਕਿਸੇ ਤੇ ਆਪਣੀ ਮਿਹਰ ਭਰੀ ਨਿਗਾਹ ਪਾਉਂਦੇ ਆ, ਨਜ਼ਰ ਕਰਦੇ ਆ, ਤਾਂ ਉਹਦੇ ਜੀਵਨ ਦੇ ਵਿੱਚ ਫਿਰ ਕਿੰਜ ਬਦਲਾਅ ਹੁੰਦੇ ਆ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਬਜ਼ੁਰਗ ਅਕਸਰ ਸੁਣਾਇਆ ਕਰਦੇ ਸਨ। ਇਹ ਕਹਾਣੀ ਨੂੰ ਸੁਣ ਕੇ ਮਨ ਨੂੰ ਬਹੁਤ ਬਲ ਮਿਲਦਾ ਹੈ, ਸੋ ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਕਹਿੰਦੇ ਇੱਕ ਵਾਰ ਦੀ ਗੱਲ ਇਹ ਹੈ ਕਿ ਕਿਸਮਤ ਤੇ ਮਾਇਆ ਦੋਵੇਂ ਇਕੱਠੀਆਂ ਸੈਰ ਕਰ ਰਹੀਆਂ ਸਨ, ਤਾਂ ਉਹਨਾਂ ਦੀ ਨਜ਼ਰ ਇੱਕ ਗਰੀਬ ਆਦਮੀ ਤੇ ਪਈ ਜੋ ਜੰਗਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰ ਰਿਹਾ ਸੀ। ਕਹਿੰਦੇ ਉਹ ਆਦਮੀ ਨੂੰ ਦੇਖ ਕੇ ਮਾਇਆ ਉੱਚੀ ਉੱਚੀ ਹੱਸ ਪਈ ਤੇ ਕਹਿਣ ਲੱਗੀ, ਦੇਖ ਕਿਸਮਤੇ, ਇਹ ਵਿਚਾਰੇ ਨੂੰ ਮੇਰੀ ਕਮੀ ਆ, ਇਸੇ ਕਰਕੇ ਕਿਵੇਂ ਠੰਡ ਦੇ ਵਿੱਚ ਸਵੇਰੇ ਸਵੇਰ ਲੱਕੜਾਂ ਇਕੱਠੀਆਂ ਕਰ ਰਿਹਾ ਹੈ। ਪਰ ਕਹਿੰਦੇ ਕਿਸਮਤ ਕਹਿਣ ਲੱਗੀ ਵੀ ਨਹੀਂ ਮਾਇਆ ਰਾਣੀ, ਇਹਨੂੰ ਤੇਰੀ ਕਮੀ ਨਹੀਂ ਆ, ਇਹਨੂੰ ਮੇਰੀ ਮਾਰ ਆ। ਮਾਇਆ ਨੇ ਕਿਹਾ ਵੀ ਉਹ ਕਿਵੇਂ? ਕਿਸਮਤ ਕਹਿਣ ਲੱਗੀ ਵੀ ਜੇ ਮੈਂ ਇਹਦਾ ਸਾਥ ਦੇ ਦੇਵਾਂ, ਤੂੰ ਤਾਂ ਇਹਦਾ ਪਾਣੀ ਭਰੇਂਗੀ। ਕਹਿੰਦੇ ਇਹ ਗੱਲ ਸੁਣ ਕੇ ਮਾਇਆ ਨੂੰ ਥੋੜਾ ਜਿਹਾ ਗੁੱਸਾ ਆ ਗਿਆ। ਉਹ ਕਹਿਣ ਲੱਗੀ, ਜੇ ਮੈਂ ਚਾਹਾਂ ਤਾਂ ਮੈਂ ਹੁਣੇ ਇਹਦੀ ਗਰੀਬੀ ਕੱਟ ਸਕਦੀ ਹਾਂ, ਮੈਂ ਇਹਨੂੰ ਮਾਲਾ ਮਾਲ ਕਰ ਸਕਦੀ ਹਾਂ। ਕਹਿੰਦੇ ਦੋਵਾਂ ਦੇ ਵਿੱਚ ਮੁਕਾਬਲਾ ਹੋ ਗਿਆ ਤੇ ਕਹਿੰਦੇ ਮਾਇਆ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਤਾਂ ਪਲ ਦੇ ਵਿੱਚ ਇਹਦੀ ਗਰੀਬੀ ਕੱਟ ਸਕਦੀ ਹਾਂ। ਕਿਸਮਤ ਨੇ ਕਿਹਾ ਵੀ ਚੱਲ ਠੀਕ ਆ, ਜੇ ਤੂੰ ਦਾਅਵਾ ਕਰਦੀ ਆ ਕਿ ਤੂੰ ਇਹਦੀ ਗਰੀਬੀ ਦੂਰ ਕਰ ਸਕਦੀ ਆ ਤਾਂ ਫਿਰ ਕਰਕੇ ਦਿਖਾ, ਕਿਵੇਂ ਕਰੇਂਗੀ? ਕਹਿੰਦੇ ਮਾਇਆ ਨੇ ਉਸੇ ਵੇਲੇ ਉਹ ਗਰੀਬ ਆਦਮੀ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੀ ਵੀ ਮੈਂ ਮਾਇਆ ਹਾਂ ਤੇ ਮੈਨੂੰ ਤੇਰੇ ਤੇ ਤਰਸ ਆ ਗਿਆ, ਇਸ ਕਰਕੇ ਮੈਂ ਤੇਰੇ ਤੇ ਮਿਹਰਬਾਨ ਹੋਣ ਲੱਗੀ ਹਾਂ, ਮੈਂ ਤੇਰੀ ਗਰੀਬੀ ਦੂਰ ਕਰਨ ਲੱਗੀ ਹਾਂ। ਆਹ ਲੈ ਫੜ ਸੋਨੇ ਦੀਆਂ ਮੋਹਰਾਂ ਦੀ ਥੈਲੀ, ਇਹਦੇ ਵਿੱਚੋਂ ਤੂੰ ਜਿੰਨੀਆਂ ਸੋਨੇ ਦੀਆਂ ਮੋਹਰਾਂ ਕੱਢ ਕੇ ਵਰਤੇਂਗਾ, ਇਹ ਫਿਰ ਤੋਂ ਉਨੀਆਂ ਸੋਨੇ ਦੀਆਂ ਮੋਹਰਾਂ ਦੇ ਨਾਲ ਭਰ ਜਾਇਆ ਕਰੇਗੀ। ਭਾਵ ਕਿ ਸਾਰੀ ਉਮਰ ਤੂੰ ਜਿੰਨਾ ਮਰਜ਼ੀ ਇਹ ਸੋਨੇ ਦੀਆਂ ਮੋਹਰਾਂ ਵਰਤ ਲਵੀਂ, ਇਹ ਕਦੇ ਖਤਮ ਨਹੀਂ ਹੋਣਗੀਆਂ। ਜਾ ਅੱਜ ਤੋਂ ਐਸ਼ ਕਰ, ਤੇਰੀ ਗਰੀਬੀ ਦੂਰ ਹੋ ਗਈ। ਕਹਿੰਦੇ ਉਹ ਆਦਮੀ ਬੜਾ ਖੁਸ਼ ਹੋਇਆ ਤੇ ਕਹਿੰਦੇ ਖੁਸ਼ੀ-ਖੁਸ਼ੀ ਬੜੇ ਚਾਅ ਨਾਲ ਆਪਣੇ ਘਰ ਨੂੰ ਤੁਰ ਪਿਆ। ਘਰ ਪਹੁੰਚ ਕੇ ਦਰਵਾਜ਼ੇ ਦੇ ਵਿੱਚੋਂ ਹੀ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗਾ, ਭਾਗਵਾਨੇ ਦੇਖ ਆਪਣੇ ਦਿਨ ਬਦਲ ਗਏ, ਆਪਣੀ ਗਰੀਬੀ ਦੂਰ ਹੋ ਗਈ। ਪਰ ਕਹਿੰਦੇ ਉਸ ਵਕਤ ਇਹਦੀ ਪਤਨੀ ਘਰ ਵਿੱਚ ਨਹੀਂ ਸੀ, ਉਹ ਕਿਸੇ ਆਂਢ ਗੁਆਂਢ ਦੇ ਵਿੱਚ ਗਈ ਸੀ। ਕਹਿੰਦੇ ਇਹਨੇ ਆਪਣੀ ਸੋਨੇ ਦੀਆਂ ਮੋਹਰਾਂ ਦੀ ਥੈਲੀ ਪਛੱਤੀ ਤੇ ਰੱਖੀ ਤੇ ਆਪਣੀ ਪਤਨੀ ਨੂੰ ਲੱਭਣ ਘਰੋਂ ਬਾਹਰ ਤੁਰ ਪਿਆ। ਇੱਧਰ ਇਹਦੀਆਂ ਆਵਾਜ਼ਾਂ ਸੁਣ ਕੇ ਗੁਆਂਢੀ ਕੰਧ ਉੱਪਰ ਦੀ ਦੇਖ ਰਿਹਾ ਸੀ ਕਿ ਇਹਨੂੰ ਐਸਾ ਕੀ ਮਿਲ ਗਿਆ ਹੈ ਜਿਹੜਾ ਕਹਿ ਰਿਹਾ ਹੈ ਕਿ ਆਪਣੀ ਗਰੀਬੀ ਦੂਰ ਹੋ ਗਈ ਆ। ਉਹ ਗੁਆਂਢੀ ਨੇ ਦੇਖ ਲਿਆ ਕਿ ਇਹਦੇ ਹੱਥ ਵਿੱਚ ਕੋਈ ਥੈਲੀ ਆ। ਜਦੋਂ ਹੀ ਇਹ ਘਰੋਂ ਬਾਹਰ ਆਪਣੀ ਪਤਨੀ ਨੂੰ ਲੈਣ ਗਿਆ ਤਾਂ ਗੁਆਂਢੀ ਕੰਧ ਲੰਘ ਕੇ ਇਹਦੇ ਘਰ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਥੈਲੀ ਚੋਰੀ ਕਰਕੇ ਲੈ ਗਿਆ। ਜਦੋਂ ਇਹ ਪਤੀ ਪਤਨੀ ਘਰ ਆਏ, ਆ ਕੇ ਥੈਲੀ ਲੱਭੀ ਤਾਂ ਹੁਣ ਥੈਲੀ ਘਰੋਂ ਲੱਭ ਨਹੀਂ ਸੀ ਰਹੀ। ਇਸ ਕਰਕੇ ਦੋਵੇਂ ਮੱਥੇ ਤੇ ਹੱਥ ਮਾਰ ਪਛਤਾਉਣ ਲੱਗੇ ਵੀ ਲੱਗਦਾ ਕੋਈ ਚੋਰੀ ਕਰਕੇ ਲੈ ਗਿਆ। ਕਹਿੰਦੇ ਅਗਲਾ ਦਿਨ ਹੋਇਆ, ਇਹ ਫਿਰ ਤੋਂ ਲੱਕੜਾਂ ਇਕੱਠੀਆਂ ਕਰਨ ਦੇ ਲਈ ਜੰਗਲ ਵਿੱਚ ਪਹੁੰਚ ਗਿਆ। ਕਿਸਮਤ ਦਾ ਧਿਆਨ ਇਹਦੇ ਤੇ ਪਿਆ ਤੇ ਕਿਸਮਤ ਕਹਿਣ ਲੱਗੀ, ਮਾਇਆ ਰਾਣੀ, ਤੂੰ ਤਾਂ ਕੱਲ ਇਹ ਆਦਮੀ ਨੂੰ ਮਾਲਾ ਮਾਲ ਕਰ ਦਿੱਤਾ ਸੀ, ਇਹ ਤਾਂ ਅੱਜ ਫੇਰ ਲੱਕੜਾਂ ਚੁਗ ਰਿਹਾ ਹੈ। ਕਹਿੰਦੇ ਮਾਇਆ ਨੇ ਆਵਾਜ਼ ਮਾਰ ਕੇ ਪੁੱਛਿਆ ਵੀ ਭਾਈ ਕੀ ਗੱਲ, ਤੈਨੂੰ ਕੱਲ ਮੈਂ ਇੰਨੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਏ, ਤੂੰ ਫਿਰ ਤੋਂ ਅੱਜ ਉਹੀ ਕੰਮ ਕਰ ਰਿਹਾ ਹੈ। ਤਾਂ ਕਹਿੰਦੇ ਇਹਨੇ ਆਪਣੀ ਸਾਰੀ ਕਹਾਣੀ ਦੱਸੀ ਵੀ ਏਦਾਂ ਲੱਗਦਾ ਮੇਰੇ ਘਰ ਦੇ ਵਿੱਚ ਚੋਰੀ ਹੋ ਗਈ। ਮਾਇਆ ਕਹਿਣ ਲੱਗੀ ਵੀ ਕੋਈ ਗੱਲ ਨਹੀਂ, ਤੂੰ ਦੁਖੀ ਨਾ ਹੋ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ। ਕਹਿੰਦੇ ਇਹ ਕਹਿ ਕੇ ਉਹਨੇ ਆਪਣੇ ਗਲ ਦੇ ਵਿੱਚੋਂ ਨੌ ਲੱਖਾ ਸੋਨੇ ਹੀਰੇ ਦੇ ਨਾਲ ਜੜਿਆ ਹੋਇਆ ਹਾਰ ਲਾਹ ਕੇ ਦਿੱਤਾ ਤੇ ਕਿਹਾ, ਆਹ ਹਾਰ ਲੈ ਜਾ ਆਪਣੇ ਘਰ, ਇਹਦੇ ਨਾਲ ਤੇਰੀ ਗਰੀਬੀ ਦੂਰ ਹੋ ਜਾਵੇਗੀ। ਕਹਿੰਦੇ ਉਹ ਆਦਮੀ ਨੇ ਬੜੇ ਚਾਅ ਦੇ ਨਾਲ, ਖੁਸ਼ੀ ਦੇ ਨਾਲ ਉਹ ਹਾਰ ਆਪਣੀ ਪੱਗ ਦੇ ਵਿੱਚ ਰੱਖ ਲਿਆ ਵੀ ਮੈਂ ਸਾਂਭ ਕੇ ਆਪਣੇ ਘਰ ਲੈ ਜਾਵਾਂ। ਪਰ ਕਹਿੰਦੇ ਰਸਤੇ ਦੇ ਵਿੱਚ ਗਿਆ ਤਾਂ ਇੱਲ ਨੇ ਇਹਦੀ ਪੱਗ ਨੂੰ ਝਪੱਟਾ ਮਾਰ ਲਿਆ, ਪੱਗ ਵੀ ਲੈ ਗਈ ਤੇ ਇਹਦਾ ਸੋਨੇ ਦਾ ਹੀਰੇ ਦਾ ਹਾਰ ਵੀ ਲੈ ਗਈ, ਕਿਉਂਕਿ ਇੱਲ ਨੂੰ ਚਮਕਦੀ ਹੋਈ ਚੀਜ਼ ਦਿਸ ਜਾਵੇ ਤਾਂ ਝੱਟ ਝਪੱਟਾ ਮਾਰ ਲੈਂਦੀ ਹੈ। ਕਹਿੰਦੇ ਇਹ ਫੇਰ ਰੋਂਦਾ ਹੋਇਆ ਖਾਲੀ ਹੱਥ ਆਪਣੇ ਘਰ ਗਿਆ ਤੇ ਜਾ ਕੇ ਸਾਰੀ ਕਹਾਣੀ ਆਪਣੀ ਪਤਨੀ ਨੂੰ ਦੱਸੀ। ਕਹਿੰਦੇ ਅੱਜ ਵੀ ਦੋਵੇਂ ਭੁੱਖੇ ਭਾਣੇ ਸੌਂ ਗਏ। ਕਹਿੰਦੇ ਤੀਸਰਾ ਦਿਨ ਹੋਇਆ ਤਾਂ ਇਹ ਫੇਰ ਜੰਗਲ ਦੇ ਵਿੱਚ ਲੱਕੜਾਂ ਕੱਟਣ ਦੇ ਲਈ ਤੁਰ ਪਿਆ। ਮਾਇਆ ਫੇਰ ਦੇਖ ਕੇ ਹੈਰਾਨ ਵੀ ਪਹਿਲਾਂ ਤੈਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ, ਫਿਰ ਤੈਨੂੰ ਮੈਂ ਹੀਰਿਆਂ ਦਾ ਹਾਰ ਦਿੱਤਾ, ਤੂੰ ਫੇਰ ਅੱਜ ਲੱਕੜਾਂ ਕੱਟ ਰਿਹਾ ਹੈ। ਕਹਿੰਦੇ ਇਹਨੇ ਫੇਰ ਦੱਸਿਆ ਵੀ ਏਦਾਂ ਕੋਈ ਜਾਨਵਰ ਮੇਰੇ ਸਿਰ ਤੋਂ ਮੇਰੇ ਸੋਨੇ ਦਾ ਹਾਰ ਵੀ ਲੈ ਗਿਆ ਤੇ ਮੇਰੀ ਪੱਗ ਵੀ ਲੈ ਗਿਆ। ਮਾਇਆ ਰਾਣੀ ਕਹਿਣ ਲੱਗੀ ਵੀ ਕੋਈ ਗੱਲ ਨਹੀਂ, ਅੱਜ ਮੈਂ ਤੈਨੂੰ ਏਦਾਂ ਦੀ ਚੀਜ਼ ਦਿੰਨੀ ਆ ਵੀ ਤੇਰੀਆਂ ਸੱਤ ਪੁਸ਼ਤਾਂ ਬੈਠ ਕੇ ਖਾਣਗੀਆਂ। ਕਹਿੰਦੇ ਇਹ ਕਹਿ ਕੇ ਉਹਨੇ ਇੱਕ ਕੀਮਤੀ ਲਾਲ ਦਿੱਤਾ ਤੇ ਨਾਲ ਹੀ ਸਮਝਾਇਆ ਕਿ ਇਹ ਕੀਮਤੀ ਲਾਲ ਆ, ਇਹ ਕਿਸੇ ਜੌਹਰੀ ਕੋਲ ਲੈ ਕੇ ਜਾਵੀਂ, ਉਹ ਤੈਨੂੰ ਇਹਦੀ ਅਸਲ ਕੀਮਤ ਦੇਵੇਗਾ। ਕਹਿੰਦੇ ਹੁਣ ਇਹ ਆਦਮੀ ਉਹ ਕੀਮਤੀ ਲਾਲ ਨੂੰ ਪਾ ਕੇ ਬੜਾ ਖੁਸ਼ ਹੋਇਆ ਤੇ ਆਪਣੀ ਜੇਬ ਦੇ ਵਿੱਚ ਰੱਖ ਕੇ ਉੱਪਰ ਹੱਥ ਰੱਖ ਲਿਆ ਵੀ ਅੱਜ ਮੈਂ ਇਹਨੂੰ ਕੁਝ ਨਹੀਂ ਹੋਣ ਦੇਣਾ, ਇਹਨੂੰ ਸੁਰੱਖਿਅਤ ਆਪਣੇ ਘਰ ਲੈ ਕੇ ਜਾਵਾਂਗਾ। ਪਰ ਕਹਿੰਦੇ ਰਸਤੇ ਦੇ ਵਿੱਚ ਪਾਣੀ ਦੀ ਪਿਆਸ ਲੱਗੀ, ਸਾਹਮਣੇ ਇੱਕ ਤਲਾਬ ਦਿਸ ਗਿਆ ਤੇ ਕਹਿੰਦੇ ਇਹ ਉੱਥੇ ਪਾਣੀ ਪੀਣ ਲੱਗ ਪਿਆ। ਕਹਿੰਦੇ ਜਦੋਂ ਹੀ ਇਹਨੇ ਆਪਣੀ ਜੇਬ ਤੋਂ ਹੱਥ ਚੁੱਕਿਆ, ਥੱਲੇ ਝੁੱਕ ਕੇ ਪਾਣੀ ਦੇ ਵਿੱਚੋਂ ਬੁੱਕ ਭਰ ਕੇ ਪੀਣ ਲੱਗਾ ਤਾਂ ਇਹਦਾ ਕੀਮਤੀ ਲਾਲ ਪਾਣੀ ਦੇ ਵਿੱਚ ਡਿੱਗ ਗਿਆ। ਕਹਿੰਦੇ ਅੱਜ ਫੇਰ ਬੜਾ ਹੀ ਦੁਖੀ ਹੋਇਆ ਕਿ ਰੱਬਾ ਇਹ ਮੇਰੇ ਨਾਲ ਕੀ ਹੋ ਰਿਹਾ ਏ। ਕਹਿੰਦੇ ਏਦਾਂ ਰੋਂਦਾ ਹੋਇਆ ਘਰ ਪਹੁੰਚ ਗਿਆ। ਘਰ ਜਾ ਕੇ ਪਤਨੀ ਨੂੰ ਸਾਰੀ ਕਹਾਣੀ ਦੱਸੀ। ਕਹਿੰਦੇ ਪਤਨੀ ਵੀ ਬੜੀ ਦੁਖੀ ਹੋਈ, ਪਤਾ ਨਹੀਂ ਰੱਬਾ ਸਾਡੇ ਤੋਂ ਕੀ ਕਸੂਰ ਹੋ ਗਿਆ ਜੋ ਇਹ ਸਭ ਕੁਝ ਸਾਡੇ ਨਾਲ ਹੋ ਰਿਹਾ ਏ, ਕਿ ਰੱਬਾ ਅਸੀਂ ਤੇਰੀ ਦਿੱਤੀ ਹੋਈ ਦਾਤ ਨੂੰ ਸੰਭਾਲ ਹੀ ਨਹੀਂ ਪਾ ਰਹੇ। ਕਹਿੰਦੇ ਏਦਾਂ ਹੀ ਰੋਂਦੇ ਹੋਏ ਸੌਂ ਗਏ। ਕਹਿੰਦੇ ਜਦੋਂ ਚੌਥੀ ਸਵੇਰ ਹੋਈ ਤਾਂ ਇਹ ਆਦਮੀ ਫਿਰ ਜੰਗਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰਨ ਦੇ ਲਈ ਤੁਰ ਪਿਆ। ਕਹਿੰਦੇ ਅੱਜ ਜਦੋਂ ਮਾਇਆ ਨੇ ਇਹਨੂੰ ਆਉਂਦੇ ਨੂੰ ਦੇਖਿਆ ਤਾਂ ਇਹਨੂੰ ਫਿਰ ਬਹੁਤ ਗੁੱਸਾ ਚੜਿਆ ਕਿ ਇਹ ਅੱਜ ਫਿਰ ਜੰਗਲ ਦੇ ਵਿੱਚ ਕੀ ਕਰ ਰਿਹਾ ਹੈ। ਜਦੋਂ ਉਹਨੇ ਪੁੱਛਿਆ ਵੀ ਜਿਹੜਾ ਮੈਂ ਤੈਨੂੰ ਕੱਲ ਕੀਮਤੀ ਲਾਲ ਦਿੱਤਾ ਸੀ ਉਹਦਾ ਕੀ ਬਣਿਆ? ਜਦੋਂ ਇਹ ਆਦਮੀ ਨੇ ਦੱਸਿਆ ਵੀ ਉਹ ਤਾਂ ਤਲਾਬ ਦੇ ਵਿੱਚ ਡਿੱਗ ਗਿਆ, ਤੇ ਕਹਿੰਦੇ ਮਾਇਆ ਰਾਣੀ ਬਹੁਤ ਗੁੱਸੇ ਦੇ ਵਿੱਚ ਆਈ, ਕਹਿਣ ਲੱਗੀ ਵੀ ਤੇਰਾ ਕੁਝ ਨਹੀਂ ਹੋ ਸਕਦਾ, ਤੈਨੂੰ ਮੈਂ ਕੀਮਤੀ ਤੋਂ ਕੀਮਤੀ ਚੀਜ਼ ਦੇ ਕੇ ਵੇਖ ਲਈ ਆ, ਪਰ ਤੂੰ ਸੰਭਾਲ ਹੀ ਨਹੀਂ ਪਾਉਂਦਾ, ਤੂੰ ਗਰੀਬ ਦਾ ਗਰੀਬ ਹੀ ਰਵੇਂਗਾ। ਇਹ ਕਹਿ ਕੇ ਮਾਇਆ ਰਾਣੀ ਨੇ ਉਹਦੇ ਤੋਂ ਮੂੰਹ ਮੋੜ ਲਿਆ। ਕਹਿੰਦੇ ਇਹ ਆਦਮੀ ਬੜਾ ਦੁਖੀ ਹੋਇਆ, ਦੁਖੀ ਹੋ ਕੇ ਨਿਰਾਸ਼ ਹੋ ਕੇ ਉੱਥੋਂ ਮੁੜਨ ਲੱਗਾ ਤਾਂ ਕਿਸਮਤ ਨੇ ਆਵਾਜ਼ ਮਾਰੀ, ਕਹਿਣ ਲੱਗੀ ਕੋਈ ਨਹੀਂ, ਤੂੰ ਦੁਖੀ ਨਾ ਹੋ, ਅੱਜ ਮੈਂ ਤੈਨੂੰ ਕੁਝ ਦਵਾਂਗੀ। ਕਹਿੰਦੇ ਇਹ ਕਹਿ ਕੇ ਕਿਸਮਤ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਟਕਾ ਕੱਢ ਕੇ ਉਹ ਆਦਮੀ ਦੇ ਹੱਥ ਤੇ ਰੱਖ ਦਿੱਤਾ। ਇਹ ਦੇਖ ਕੇ ਮਾਇਆ ਫਿਰ ਉੱਚੀ ਉੱਚੀ ਹੱਸਣ ਲੱਗੀ, ਕਹਿਣ ਲੱਗੀ ਕਿਸਮਤ ਏ, ਇਹ ਕਿਸਮਤ ਏ, ਮੈਂ ਇਹਨੂੰ ਇੰਨੀਆਂ ਕੀਮਤੀ ਚੀਜ਼ਾਂ ਦਿੱਤੀਆਂ, ਉਹਦੇ ਨਾਲ ਇਹਦਾ ਕੁਝ ਨਹੀਂ ਬਣਿਆ ਤੇ ਤੇਰੇ ਟਕੇ ਨਾਲ ਇਹਦਾ ਕੀ ਬਣੇਗਾ। ਕਹਿੰਦੇ ਕਿਸਮਤ ਕਹਿਣ ਲੱਗੀ ਵੀ ਤੂੰ ਅੱਜ ਮੇਰੇ ਟਕੇ ਦਾ ਕਮਾਲ ਦੇਖ, ਇਹ ਟਕਾ ਕੋਈ ਆਮ ਟਕਾ ਨਹੀਂ ਆ, ਇਹ ਕਿਸਮਤ ਦੇ ਵੱਲੋਂ ਦਿੱਤਾ ਹੋਇਆ ਟਕਾ ਏ, ਇਹਦੀ ਕਿਸਮਤ ਦੀ ਚਾਬੀ ਬਣ ਜਾਵੇਗਾ। ਕਹਿੰਦੇ ਉਹ ਆਦਮੀ ਟਕਾ ਲੈ ਕੇ ਆਪਣੇ ਘਰ ਨੂੰ ਤੁਰ ਪਿਆ ਤੇ ਤੁਰਦਿਆਂ ਤੁਰਦਿਆਂ ਸੋਚਣ ਲੱਗਾ ਵੀ ਟਕੇ ਦਾ ਕੀ ਆਵੇਗਾ, ਕੁਝ ਵੀ ਨਹੀਂ ਆਉਣਾ। ਫਿਰ ਉਹਦਾ ਧਿਆਨ ਤਲਾਬ ਦੇ ਕੋਲ ਮੱਛੀਆਂ ਵੇਚਦੇ ਇੱਕ ਆਦਮੀ ਵੱਲ ਪਿਆ ਤੇ ਇਹਨੇ ਮਨ ਦੇ ਵਿੱਚ ਸੋਚਿਆ ਵੀ ਦੇਖਦਾ ਹਾਂ ਜੇ ਟਕੇ ਦੀ ਮੱਛੀ ਮਿਲ ਜਾਵੇ ਤਾਂ ਉਹ ਘਰ ਲੈ ਜਾਵਾਂ, ਕਿਉਂਕਿ ਪਰਸੋਂ ਦਾ ਅਸੀਂ ਕੁਝ ਵੀ ਨਹੀਂ ਖਾਧਾ। ਕਹਿੰਦੇ ਉਹਨੇ ਉਹ ਟਕੇ ਦੀ ਇੱਕ ਮੱਛੀ ਖਰੀਦ ਲਈ ਤੇ ਘਰ ਨੂੰ ਤੁਰ ਪਿਆ। ਤੁਰਦਿਆਂ ਤੁਰਦਿਆਂ ਮਨ ਦੇ ਵਿੱਚ ਸੋਚਿਆ ਵੀ ਇਹ ਮੱਛੀ ਬਣਾਉਣੀ ਕਿਵੇਂ ਆ, ਘਰ ਦੇ ਵਿੱਚ ਤਾਂ ਲੱਕੜਾਂ ਵੀ ਨਹੀਂ ਆ। ਇਸ ਕਰਕੇ ਉਹ ਕਹਿੰਦੇ ਲੱਕੜਾਂ ਇਕੱਠੀਆਂ ਕਰਨ ਲੱਗ ਪਿਆ। ਲੱਕੜਾਂ ਇਕੱਠੀਆਂ ਕਰਦੇ ਕਰਦੇ ਉਹਦਾ ਧਿਆਨ ਇੱਕ ਸੁੱਕੇ ਆਲਣੇ ਤੇ ਪਿਆ। ਉਹ ਆਲਣਾ ਇੱਲ ਦਾ ਸੀ। ਜਦੋਂ ਇਹਨੇ ਅੱਗੇ ਹੋ ਕੇ ਦੇਖਿਆ ਤਾਂ ਉਹ ਆਲਣੇ ਦੇ ਵਿੱਚ ਇਹਦੀ ਪੱਗ ਅਤੇ ਹਾਰ ਦੋਵੇਂ ਹੀ ਪਏ ਸਨ। ਕਹਿੰਦੇ ਦੇਖ ਕੇ ਬੜਾ ਖੁਸ਼ ਹੋਇਆ, ਪੱਗ ਚੁੱਕ ਕੇ ਸਿਰ ਤੇ ਬੰਨ੍ਹ ਲਈ ਤੇ ਹੀਰਿਆਂ ਦਾ ਹਾਰ ਆਪਣੇ ਗਲ ਵਿੱਚ ਪਾ ਲਿਆ। ਖੁਸ਼ੀ ਖੁਸ਼ੀ ਘਰ ਨੂੰ ਚਲਾ ਗਿਆ। ਘਰ ਪਹੁੰਚਿਆ ਤਾਂ ਦਰਵਾਜ਼ੇ ਦੇ ਵਿੱਚੋਂ ਹੀ ਰੌਲਾ ਪਾਉਣ ਲੱਗਾ, ਭਾਗਵਾਨੇ ਆਪਣੀ ਗਵਾਚੀ ਚੀਜ਼ ਲੱਭ ਗਈ ਆ। ਕਹਿੰਦੇ ਇੱਧਰ ਜਦੋਂ ਗੁਆਂਢੀ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਈ ਵੀ ਗਵਾਚੀ ਚੀਜ਼ ਲੱਭ ਗਈ ਆ, ਗਵਾਚੀਆਂ ਤਾਂ ਇਹਨਾਂ ਦੀਆਂ ਸੋਨੇ ਦੀਆਂ ਮੋਹਰਾਂ ਸੀ ਜੋ ਮੈਂ ਚੋਰੀ ਕੀਤੀਆਂ ਸੀ, ਕਿਤੇ ਇਹਨਾਂ ਨੂੰ ਮੇਰੇ ਬਾਰੇ ਪਤਾ ਤਾਂ ਨਹੀਂ ਲੱਗ ਗਿਆ।
ਕਿਤੇ ਨਾਲ ਪੁਲਿਸ ਤਾਂ ਨਹੀਂ ਲੈ ਕੇ ਆਇਆ, ਕਿਤੇ ਮੇਰੇ ਘਰੋਂ ਸੋਨੇ ਦੀਆਂ ਮੋਹਰਾਂ ਬਰਾਮਦ ਹੀ ਨਾ ਹੋ ਜਾਣ। ਇਸ ਕਰਕੇ ਕਹਿੰਦੇ ਗੁਆਂਢੀ ਨੇ ਆਪਣੇ ਘਰ ਦੇ ਵਿੱਚੋਂ ਹੀ ਉਹ ਸੋਨੇ ਦੀਆਂ ਮੋਹਰਾਂ ਦੀ ਥੈਲੀ ਵਗਾ ਕੇ ਇਹਨਾਂ ਦੇ ਵਿਹੜੇ ਵਿੱਚ ਸੁੱਟ ਦਿੱਤੀ। ਕਹਿੰਦੇ ਵਿਹੜੇ ਦੇ ਵਿੱਚ ਸੋਨੇ ਦੀਆਂ ਮੋਹਰਾਂ ਹੀ ਮੋਹਰਾਂ ਖਿੱਲਰ ਗਈਆਂ। ਪਤਨੀ ਇਹ ਦੇਖ ਕੇ ਹੈਰਾਨ ਵੀ ਇਹ ਮੀਂਹ ਕਿੱਥੋਂ ਵਰ ਗਿਆ। ਕਹਿੰਦੇ ਉਹ ਆਪਣੇ ਪਤੀ ਨੂੰ ਸੋਨੇ ਦੀਆਂ ਮੋਹਰਾਂ ਬਾਰੇ ਦੱਸਣ ਲਈ ਭੱਜੀ ਤੇ ਪਤੀ ਨੂੰ ਉਸ ਹਾਰ ਬਾਰੇ, ਉਹਨੇ ਹਾਰ ਦਿਖਾਇਆ, ਉਹਨੇ ਮੋਹਰਾਂ ਦਿਖਾਈਆਂ ਤਾਂ ਬੜੇ ਖੁਸ਼ ਹੋਏ ਵੀ ਰੱਬ ਨੇ ਤਾਂ ਸਭ ਕੁਝ ਵਾਪਸ ਮੋੜ ਦਿੱਤਾ। ਕਹਿੰਦੇ ਖੁਸ਼ੀ ਦੇ ਵਿੱਚ ਉਹ ਆਦਮੀ ਕਹਿਣ ਲੱਗਾ ਵੀ ਭਾਗਵਾਨੇ, ਪਹਿਲਾਂ ਤੂੰ ਮੱਛੀ ਬਣਾ, ਫਿਰ ਆਪਾਂ ਇਹ ਆਪਣਾ ਕੀਮਤੀ ਸਮਾਨ ਸਾਂਭਦੇ ਹਾਂ। ਕਹਿੰਦੇ ਜਦੋਂ ਮੱਛੀ ਬਣਾਉਣ ਲੱਗੇ ਤਾਂ ਮੱਛੀ ਦੇ ਪੇਟ ਦੇ ਵਿੱਚੋਂ ਉਹ ਕੀਮਤੀ ਲਾਲ ਵੀ ਮਿਲ ਗਿਆ। ਕਹਿੰਦੇ ਹੁਣ ਤਾਂ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ, ਕਿਉਂਕਿ ਇਹਨਾਂ ਦੀ ਕਿਸਮਤ ਜੋ ਬਦਲ ਗਈ ਸੀ, ਰਾਤੋਂ ਰਾਤ ਅਮੀਰ ਹੋ ਗਏ। ਕਹਿੰਦੇ ਅੱਜ ਇਹ ਸੁੱਖ ਦੀ ਚੈਨ ਦੀ ਨੀਂਦ ਸੁੱਤੇ। ਕਹਿੰਦੇ ਅਗਲੀ ਸਵੇਰ ਹੋਈ ਤਾਂ ਮਾਇਆ ਰਾਣੀ ਜੰਗਲ ਦੇ ਵਿੱਚ ਅੱਡੀਆਂ ਚੁੱਕ ਚੁੱਕ ਕੇ ਦੇਖ ਰਹੀ ਸੀ। ਕਿਸਮਤ ਨੇ ਪੁੱਛਿਆ ਵੀ ਮਾਇਆ ਰਾਣੀ, ਤੂੰ ਕਿਹਦੀ ਉਡੀਕ ਕਰ ਰਹੀ ਆ? ਤਾਂ ਮਾਇਆ ਰਾਣੀ ਕਹਿਣ ਲੱਗੀ, ਉਸੇ ਦੀ ਜਿਹਨੂੰ ਤੂੰ ਕੱਲ ਟਕਾ ਦਿੱਤਾ ਏ। ਕਿਸਮਤ ਕਹਿਣ ਲੱਗੀ, ਅੱਜ ਨਹੀਂ ਉਹ ਆਉਂਦਾ, ਅੱਜ ਉਹਦੀ ਕਿਸਮਤ ਬਦਲ ਗਈ ਆ, ਹੁਣ ਉਹਨੂੰ ਲੱਕੜਾਂ ਚੁਗਣ ਦੀ ਕੋਈ ਲੋੜ ਨਹੀਂ ਆ। ਮਾਇਆ ਰਾਣੀ ਨੇ ਕਿਹਾ ਵੀ ਉਹ ਕਿਵੇਂ? ਕਿਸਮਤ ਕਹਿਣ ਲੱਗੀ ਵੀ ਆ ਤੈਨੂੰ ਮੈਂ ਦਿਖਾਉਣੀ ਆ। ਉਹਦੇ ਘਰ ਜਾ ਕੇ ਮਾਇਆ ਨੂੰ ਦਿਖਾਇਆ, ਉਹਦੇ ਕੋਲ ਸੋਨੇ ਦਾ ਹਾਰ ਵੀ ਸੀ, ਸੋਨੇ ਦੀਆਂ ਮੋਹਰਾਂ ਵੀ ਆ ਗਈਆਂ ਤੇ ਕੀਮਤੀ ਲਾਲ ਵੀ ਉਹਨੂੰ ਮਿਲ ਗਿਆ। ਮਾਇਆ ਰਾਣੀ ਪੁੱਛਣ ਲੱਗੀ ਵੀ ਕਿਸਮਤੇ, ਇਹ ਸਭ ਕੁਝ ਕਿਵੇਂ ਹੋਇਆ? ਤਾਂ ਕਿਸਮਤ ਨੇ ਕਿਹਾ, ਇਹ ਮੇਰੇ ਦਿੱਤੇ ਟਕੇ ਦੀ ਕਰਾਮਾਤ ਆ। ਤੈਨੂੰ ਮੈਂ ਕਿਹਾ ਸੀ ਨਾ, ਇਹ ਟਕਾ ਕੋਈ ਆਮ ਟਕਾ ਨਹੀਂ, ਕਿਸਮਤ ਦਾ ਦਿੱਤਾ ਟਕਾ ਉਹਦੀ ਕਿਸਮਤ ਦੀ ਚਾਬੀ ਆ। ਜਦੋਂ ਮੈਂ ਕਿਸੇ ਦਾ ਸਾਥ ਦਿੰਨੀ ਆ ਨਾ, ਤਾਂ ਸਭ ਗਵਾਚਿਆ ਹੋਇਆ ਲੱਭ ਜਾਂਦਾ ਹੈ, ਦੱਬਿਆ ਹੋਇਆ ਮਿਲ ਜਾਂਦਾ ਉਹ। ਮਾਇਆ ਰਾਣੀ ਕਹਿਣ ਲੱਗੀ ਵੀ ਭੈਣੇ, ਹੁਣ ਇਹ ਵੀ ਦੱਸ ਦੇ ਵੀ ਤੂੰ ਸਾਥ ਕਿੰਨਾ ਦਾ ਦਿੰਨੀ ਆ? ਤੇ ਕਹਿੰਦੇ ਕਿਸਮਤ ਕਹਿਣ ਲੱਗੀ, ਮੈਂ ਸਿਰਫ ਉਸ ਇਨਸਾਨ ਦਾ ਸਾਥ ਦਿੰਨੀ ਆ ਜੋ ਮਾਲਕ ਦਾ ਨਾਮ ਜਪਦਾ ਹੈ। ਮਾਲਕ ਦਾ ਨਾਮ ਜਪਣ ਵਾਲਿਆਂ ਦੀ ਮੈਂ ਗੁਲਾਮ ਬਣ ਜਾਂਦੀ ਆ। ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦਾ ਸਾਥ ਮੈਂ ਹਮੇਸ਼ਾ ਦਿੰਦੀ ਆ। ਸੋ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਜੋ ਇਨਸਾਨ ਵੀ ਪਰਮਪਿਤਾ ਪਰਮਾਤਮਾ ਦਾ ਨਾਮ ਜਪਦਾ ਏ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਏ, ਉਹਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਰਹਿੰਦੀ ਆ, ਉਹਦੀ ਕਿਸਮਤ ਹਮੇਸ਼ਾ ਉਹਦਾ ਸਾਥ ਦਿੰਦੀ ਆ। ਬਾਬਾ ਨੰਦ ਸਿੰਘ ਜੀ ਅਕਸਰ ਵਚਨ ਕਰਦੇ ਸੀ ਕਿ ਜੇ ਗੁਰੂ ਦੀ ਨਿਗਾਹ ਹੋ ਜਾਵੇ ਤਾਂ ਗੁਰੂ ਜੀ ਰਹਿਮਤਾਂ ਦਾ ਮੀਂਹ ਵਰਸਾ ਦਿੰਦੇ ਆ, ਬੰਦੇ ਦੀ ਕਿਸਮਤ ਬਦਲ ਦਿੰਦੇ ਆ ਤੇ ਉਹਦੀ ਨਜ਼ਰ ਸਾਨੂੰ ਉਹਦਾ ਨਾਮ ਜਪਣ ਦੇ ਨਾਲ ਮਿਲਦੀ ਆ। ਸੋ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ। ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਆ, ਉਹਦੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਹੋਣੀ ਚਾਹੀਦੀ ਆ। ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਭਾਵ ਵਾਹਿਗੁਰੂ ਸ਼ਬਦ।
ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਸਾਡੀ ਰਸਨਾ ਤੇ ਆਵੇ ਵਾਹਿਗੁਰੂ। ਫਿਰ ਕੰਮਕਾਰ ਕਰਦਿਆਂ ਹੋਇਆਂ ਹੱਥ ਕੰਮ ਕਰਨ, ਰਸਨਾ ਸਾਡੀ ਵਾਹਿਗੁਰੂ ਵਾਹਿਗੁਰੂ ਕਰੇ, ਮਨ ਵਿੱਚ ਵਾਹਿਗੁਰੂ ਚੱਲੇ, ਫਿਰ ਦੇਖਣਾ ਸਾਡੇ ਕੀਤੇ ਹੋਏ ਕੰਮ ਦੇ ਵਿੱਚ ਕਿੰਜ ਬਰਕਤ ਪੈਂਦੀ, ਸਾਡੀ ਕਿਸਮਤ ਕਿੰਜ ਸਾਥ ਦਿੰਦੀ। ਜਿੱਥੇ ਪਰਮਾਤਮਾ ਦਾ ਨਾਮ ਆ, ਉੱਥੇ ਕਿਸਮਤ ਹਮੇਸ਼ਾ ਸਾਥ ਦਿੰਦੀ ਆ। ਉੱਥੇ ਦੁਨੀਆ ਦੇ ਸਾਰੇ ਸੁੱਖ ਪਦਾਰਥ ਹੱਥ ਜੋੜ ਕੇ ਮਗਰ ਮਗਰ ਫਿਰਦੇ ਆ। ਪਰਮਾਤਮਾ ਦੇ ਨਾਮ ਦੇ ਨਾਲ ਬੰਦੇ ਦਾ ਜੀਵਨ ਸਵਾਰਿਆ ਜਾਂਦਾ ਹੈ, ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਲੋਕ ਪਰਲੋਕ ਸੁਹੇਲਾ ਕਰ ਦਿੰਦੇ ਆ। ਫਿਰ ਇਹ ਧਨ ਦੌਲਤ ਤਾਂ ਬਹੁਤ ਛੋਟੀ ਚੀਜ਼ ਆ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਘਰ ਦਾ ਕੋਈ ਇੱਕ ਜੀ ਹੀ ਨੇਮ ਦੇ ਨਾਲ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇਵੇ, ਨਾਮ ਦੀ ਕਮਾਈ ਕਰ ਲਵੇ, ਉਹ ਇੱਕ ਕਰਕੇ ਕਈ ਪੁਸ਼ਤਾਂ ਤਰ ਜਾਂਦੀਆਂ ਨੇ। ਇੰਨੀ ਬਰਕਤ, ਇੰਨੀ ਤਾਕਤ ਆ ਨਾਮ ਦੇ ਵਿੱਚ। ਤਾਂ ਫਿਰ ਆਓ ਆਪਾਂ ਵੀ ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਕਰੀਏ। ਸਵੇਰੇ ਉੱਠਦਿਆਂ ਸਾਰ ਭਾਵੇਂ ਦਸ ਪੰਦਰਾਂ ਮਿੰਟ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪ ਲਓ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ, ਫਿਰ ਸਵੇਰੇ ਸ਼ਾਮ ਕੀਰਤਨ ਸੁਣਨ ਦੀ ਆਦਤ ਹੋਣੀ ਚਾਹੀਦੀ ਆ। ਜਿਸ ਵੀ ਰੂਪ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਸਾਡੇ ਅੰਦਰ ਜਾਵੇਗਾ, ਸਾਡੇ ਅੰਦਰ ਦੇ ਦੁੱਖ, ਰੋਗ, ਕਲੇਸ਼ ਦੂਰ ਹੋਣਗੇ। ਤੇ ਫਿਰ ਆਓ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੇਮ ਪੱਕਾ ਕਰੀਏ ਕਿ ਮੇਰੇ ਦਿਨ ਦੀ ਸ਼ੁਰੂਆਤ ਮੇਰੇ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ, ਕਿਉਂਕਿ ਨਾਮ ਨੇ ਹੀ ਕਿਸਮਤ ਬਦਲਣੀ ਹੈ। ਜਿਵੇਂ ਜਿਵੇਂ ਨਾਮ ਜਪਦੇ ਆ, ਪੁੰਨ ਬਣਦੇ ਆ, ਜਿਵੇਂ ਜਿਵੇਂ ਪੁੰਨ ਬਣਦੇ ਆ, ਮਾੜੇ ਕਰਮ ਕੱਟੇ ਜਾਂਦੇ ਆ, ਸੋਹਣੇ ਸੋਹਣੇ ਲੇਖ ਲਿਖੇ ਜਾਂਦੇ ਆ। ਸੋ ਨਾਮ ਜਪ ਜਪ ਕੇ ਹੀ ਭਲਾ ਹੋਣਾ ਹੈ ਤੇ ਨਾਮ ਜਪਣਾ ਕੋਈ ਔਖਾ ਨਹੀਂ ਆ, ਵਾਹਿਗੁਰੂ ਕਹਿਣਾ ਕੋਈ ਔਖਾ ਨਹੀਂ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।